ਜੇ ਕੋਈ ਲਾਹਨਤੀ ਟੱਬਰ ਦਾ ਖਿਤਾਬ ਦੇਣਾ ਤਾਂ ਇਹ ਟੱਬਰ ਨੂੰ ਦੇ ਸਕਦੇ ਆ ਤਿੰਨਾਂ ਜਣੇ। ਇਹ ਕਦੇ ਪੰਜਾਬ ਲਈ ਨਹੀਂ ਖੜ੍ਹੇ, ਇਹਨਾਂ ਨੇ ਕਦੇ ਪੰਜਾਬ ਦੇ ਹੱਕ 'ਚ ਹਾਅ ਦਾ ਨਾਅਰਾ ਨਹੀਂ ਮਾਰਿਆ। ਜਦੋਂ ਕਿਤੇ ਔਖੀ ਭਾਰੀ ਵੇਲਾ ਆਇਆ, ਇਹ ਬੰਦਿਆਂ ਨੇ ਪਿੱਠ ਦਿਖਾ ਲਈ ਆ ਪੰਜਾਬ ਨੂੰ। ਤੁਸੀਂ ਦੇਖੋ ਕਿੰਨੀ ਹੜ੍ਹਾਂ ਦੀ ਮਾਰ ਪੰਜਾਬ ਝੱਲ ਰਿਹਾ, ਸਾਰੇ ਹੀ ਆਏ ਆ ਸਹਾਇਤਾ ਕਰਨ, ਸੇਵਾ ਕਰਨ, ਸਾਰਿਆਂ ਨੇ ਯੋਗਦਾਨ ਪਾਇਆ, ਪੋਸਟਾਂ ਪਾਈਆਂ, ਪਰ ਇਹ ਬੰਦਿਆਂ ਦੇ ਜਾਓ ਤਾਂ ਕਿਤੇ ਕੰਨਾਂ 'ਤੇ ਜੂੰ ਸਰਕ ਜਵੇ। ਮੈਂ ਕਿਹਾ ਬੋਲੇ ਵੀ ਨਹੀਂ, ਆਪਣੇ ਨਜ਼ਾਰੇ ਲੈਂਦੇ ਆ। ਕਦੇ ਧਰਮਿੰਦਰ ਤਲਾਅ 'ਚ ਸਵੀਮਿੰਗ ਪੂਲ 'ਚ ਵੜ ਜਾਂਦਾ, ਉਹ ਉੱਧਰ ਪਰੇ ਸ਼ਿਮਲੇ ਵਾਲਾ ਛੁੱਟੀਆਂ ਮਨਾਈ ਜਾਂਦਾ ਸੰਨੀ ਦਿਓਲ। ਜਾਣੀ ਕਿ ਇਹਨਾਂ ਲੋਕਾਂ ਦੀਆਂ ਕਿੰਨੀਆਂ ਕਿੰਨੀਆਂ ਫਿਲਮਾਂ ਹਿੱਟ ਕਰਾਈਆਂ ਪੰਜਾਬੀਆਂ ਨੇ, ਪੰਜਾਬ ਦਾ ਪੁੱਤ ਹੋਣ ਦਾ ਟੈਗ ਧਰਮਿੰਦਰ ਨੂੰ ਤੇ ਸੰਨੀ ਦਿਓਲ ਨੂੰ ਦਿੱਤਾ, ਪਰ ਇਹਨਾਂ ਨੇ ਕੀ ਪੰਜਾਬ ਨੂੰ ਦਿੱਤਾ? ਇਹਨਾਂ ਲਾਹਨਤੀਆਂ 'ਤੇ ਤਾਂ ਦੋ ਬੋਲ ਵੀ ਨਹੀਂ ਪੰਜਾਬ ਲਈ ਸਰੇ ਵੀ ਕਦੇ ਇਹੋ ਹੀ ਕਹਿ ਦਿੱਤਾ ਹੋਵੇ ਵੀ ਪੰਜਾਬ ਲਈ ਅਸੀਂ ਖੜ੍ਹੇ ਹਾਂ। ਖੜ੍ਹਨਾ ਤਾਂ ਇਹਨੀ ਕੀ ਆ, ਇਹਨਾਂ ਦੀਆਂ ਲੱਤਾਂ ਮੈਨੂੰ ਲੱਗਦੇ ਆਪੂ ਨਹੀਂ ਖੜ੍ਹਨ ਜੋਗੇ ਰਹੇ ਉਹ, ਜਿੱਦਾਂ ਦੇ ਲਾਹਨਤੀ ਹੈਗੇ ਆ। ਗੁਰਦਾਸਪੁਰ ਤੋਂ ਸੰਨੀ ਦਿਓਲ ਨੂੰ ਜਿਤਾਇਆ ਸੀਗਾ, ਜਿਤਾ ਕੇ ਵੀ ਇਹਨੂੰ ਭੇਜਿਆ, ਇਹਨੇ ਕੱਖ ਨਹੀਂ ਕੀਤਾ ਗੁਰਦਾਸਪੁਰੀਆਂ ਲਈ, ਮੁੜ ਕੇ ਇਹਨੇ ਮੂੰਹ ਹੀ ਨਹੀਂ ਦਿਖਾਇਆ ਸੀ, ਗੁਰਦਾਸਪੁਰ ਹੀ ਨਹੀਂ ਸੀ ਵੜਿਆ। ਤੁਸੀਂ ਦੱਸੋ, ਹੈਂ, ਜਿਹੜਾ ਬੰਦਾ ਜਿਹੜੀਆਂ ਵੋਟਾਂ ਲੈ ਕੇ ਗਿਆ, ਮੁੜ ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਜ਼ਬਰਦਸਤੀ ਟਿਕਟ ਦੇ ਦਿੱਤੀ। ਲੋਕਾਂ ਨੇ ਵੀ ਲਾਹਨਤੀ ਨੂੰ ਨਾਂ ਨੂੰ ਵੋਟਾਂ ਪਾਤੀਆਂ ਸੰਨੀ ਦਿਓਲ ਵਾ ਜੀ, ਤੇ ਪਤਾ ਨਹੀਂ ਫਿਲਮਾਂ ਵਾਂਗੂ, ਪਤਾ ਨਹੀਂ ਜਿੱਦੀ ਫਿਲਮ 'ਚ ਜਿਵੇਂ ਇਨਸਾਫ ਕਰਦਾ ਇੱਦਾਂ ਕਰਿਆ ਕਰੂਗਾ। ਇਹ ਤਾਂ ਡਰਪੋਕ ਔਰ ਨਿਹਾਇਤੀ ਮੈਂ ਕਹਿੰਦਾ ਘਟੀਆ ਇਨਸਾਨ ਆ, ਇਹਦੇ ਵਰਗਾ ਤਾਂ ਕੋਈ ਹੈ ਹੀ ਨਹੀਂ। ਆਹ ਹੁਣ ਤੁਸੀਂ ਦੇਖੋ ਕਿੰਨਾ ਭਾਰੀ ਸਮਾਂ ਪੰਜਾਬ 'ਤੇ ਸੀ। ਜਾਓ ਤਾਂ ਦੋ ਬੋਲ ਸਰੇ ਹੋਣ ਜਾਂ ਇਹਨਾਂ ਨੇ ਕੁਛ ਦਿੱਤਾ ਹੋਵੇ, ਫੁੱਟੀ ਕੌਡੀ ਨਹੀਂ ਇਹਨਾਂ ਨੇ ਪੰਜਾਬ ਲਈ ਦਿੱਤੀ ਤੇ ਨਾ ਹੀ ਇਹਨਾਂ ਤੋਂ ਸਰੀ ਆ ਤੇ ਨਾ ਹੀ ਇਹਨਾਂ ਲਾਹਨਤੀਆਂ ਦੇ ਪੰਜਾਬ ਕਦੇ ਆਸ ਕਰਦਾ ਹੈ। ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।